ਚਾਵਾਂ ਦੇ ਨਾਲ ਕਰਜ਼ਾ ਚੁੱਕ ਕੇ ਪੁੱਤ ਭੇਜਿਆ ਸੀ ਦੁਬਈ, ਲੇਕਿਨ ਦੁਬਈ ਤੋਂ ਇੱਕ ਮੰਦਭਾਗੀ ਖਬਰ ਆਈ, ਜਿਹਨੂੰ ਸੁਣ ਕੇ ਪਰਿਵਾਰ ਉੱਥੇ ਹੀ ਡਗਮਗਾ ਗਿਆ, ਕਿਉਂਕਿ ਰੋ ਰੋ ਕੇ ਬੁਰਾ ਹਾਲ ਹੋ ਗਿਆ, ਕਿਉਂਕਿ ਖਬਰ ਹੀ ਐਸੀ ਗਈ ਸੀ, ਘਟਨਾ ਹੀ ਇਹੋ ਜਿਹੀ ਵਾਪਰ ਚੁੱਕੀ ਆ, ਜਿਹਨੂੰ ਸੁਣ ਕੇ ਪਰਿਵਾਰ ਉੱਤੇ ਦੁੱਖਾਂ ਦਾ ਪਹਾੜ ਜਿਹੜਾ ਟੁੱਟ ਚੁੱਕਾ ਗਿਆ ਆ। ਖਬਰ ਇਹ ਹੈਗੀ ਆ ਕਿ ਦੁਬਈ ਦੇ ਵਿੱਚ ਕੁਝ ਨੌਜਵਾਨਾਂ ਵੱਲੋਂ ਆਪਸ ਦੇ ਵਿੱਚ ਝਗੜਾ ਕੀਤਾ ਗਿਆ, ਕਿ ਝਗੜਾ ਇੰਨਾ ਵੱਧ ਗਿਆ ਸੀ ਕਿ ਇਸ ਨੌਜਵਾਨ ਉੱਤੇ ਜਿਹੜੇ ਗਏ ਉੱਤੇ ਵਾਰ ਕਰ ਦਿੱਤੇ ਗਏ ਹਥਿਆਰ ਦੇ ਨਾਲ, ਜਿਸ ਤੋਂ ਬਾਅਦ ਉਹਦੀ ਤੁਰੰਤ ਮੌਤ ਹੋ ਚੁੱਕੀ ਗਈ ਆ। ਪਰਿਵਾਰ ਰੋ ਰੋ ਕੇ ਬੁਰਾ ਹਾਲ ਹੈਗਾ ਆ। ਪੁੱਤ ਦੀ ਫੋਟੋ ਦੇਖ ਕੇ ਉਹਨੂੰ ਨਾਲ ਲੈ ਕੇ ਰੋ ਰਿਹਾ ਹੈਗਾ ਆ, ਉਹ ਦੁਹਾਈ ਦਿੰਦਾ ਪਾ ਰਿਹਾ ਹੈਗਾ ਕਿ ਸਾਡੇ ਪੁੱਤ ਨਾਲ ਇਸ ਤਰ੍ਹਾਂ ਕਿਵੇਂ ਕਰ ਦਿੱਤਾ ਇਹਨਾਂ ਮੁੰਡਿਆਂ ਨੇ। ਹੁਣ ਕਾਰਵਾਈ ਕੀ ਕੀਤੀ ਜਾਏਗੀ, ਇਹ ਤਾਂ ਹੁਣ ਦੁਬਈ ਪੁਲਿਸ ਹੀ ਜਾਣੇ, ਲੇਕਿਨ ਕਿਤੇ ਨਾ ਕਿਤੇ ਇਸ ਮਾਂ ਦਾ ਨੌਜਵਾਨ ਪੁੱਤ, ਜਿਹਨੂੰ ਕਿ ਕਰਜ਼ਾ ਚੁੱਕ ਕੇ ਵਿਦੇਸ਼ ਦੀ ਧਰਤੀ ਤੇ ਭੇਜਿਆ ਸੀ ਘਰ ਦੀ ਗਰੀਬੀ ਦੂਰ ਕਰਨ ਵਾਸਤੇ, ਉਹ ਹੁਣ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਕੇ ਚਲਾ ਚੁੱਕਾ ਹੈਗਾ ਆ। ਤੁਸੀਂ ਕੀ ਕਹਿਣਾ ਚਾਹੁੰਦੇ ਇਸ ਵੀਡੀਓ ਨੂੰ? ਬਹੁਤ ਆਪਣੇ ਸੁਝਾਅ ਜਿਹੜੇ ਹੈਗੇ ਜ਼ਰੂਰ ਕਰਿਓ, ਕਮੈਂਟ ਜ਼ਰੂਰ ਕਰਿਓ ਤੇ ਨਾਲ ਨਾਲ ਵੀਡੀਓ ਨੂੰ ਸ਼ੇਅਰ ਤਾਂ ਕਰ ਹੀ ਦਿਆ ਕਰੋ।